ਵੀਡੀਓ ਸ਼ੇਅਰ ਕਰਕੇ ਆਏਗਾ, ਸ਼ਾਪਿੰਗ ਕਰੇਗਾ, ਉਹਨਾਂ ਵਾਸਤੇ ਸਪੈਸ਼ਲ ਗਿਫਟ।
ਅੱਛਾ, ਉਹਨਾਂ ਵਾਸਤੇ ਵੀ ਸਪੈਸ਼ਲ ਗਿਫਟ ਦੇਣੀ ਹੈ।
ਹਾਂਜੀ ਹਾਂਜੀ ਸਰ, ਅਜਮਲ ਦਾ ਡੀਓ ਹੈ, 399 MRP ਹੈ।
ਅੱਛਾ ਜੀ।
ਜਿਹੜਾ ਸ਼ਾਪਿੰਗ ਕਰੇਗਾ, ਉਹ ਹਰ ਵੀਡੀਓ ਸ਼ੇਅਰ ਕਰੇਗਾ, ਉਹਨੂੰ ਇੱਕ ਕਸਟਮਰ ਨੂੰ ਡੀਓ ਫ੍ਰੀ ਦਵਾਂਗਾ।
ਵੀਰੋ, ਕਈ ਦਿਨਾਂ ਤੋਂ ਨਾ ਸਾਨੂੰ ਪੇਜ ਤੇ ਮੈਸੇਜ ਆ ਰਹੇ ਸੀ, ਲੋਕ ਕਹਿੰਦੇ ਯਾਰ ਛੁੱਟੀਆਂ ਹੋ ਗਈਆਂ, ਘੁੰਮਣ ਜਾਣਾ ਤੇ ਸਰਦੀਆਂ ਦੇ ਆਈਟਮਾਂ ਬਾਏ ਕਰਨੀਆਂ ਨੇ, ਪਰ ਕਰਨੀਆਂ discount ਦੇ ਉੱਪਰ ਨੇ। ਤਾਂ ਇਸ ਕਰਕੇ ਆ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਆ। ਜਾਣਾ ਬਹੁਤੀ ਦੂਰ ਵੀ ਨਹੀਂ ਹੈਗਾ, ਤੁਸੀਂ ਕਾਲਜ ਰੋਡ Malerkotla ਦੇ ਉੱਪਰ ਪਹੁੰਚਣਾ। ਜਿਹੜੇ ਦੋਸਤਾਂ ਮਿੱਤਰਾਂ ਨੇ ਸਰਦੀਆਂ 'ਚ ਘੁੰਮਣ ਜਾਣਾ ਤੇ ਬਹੁਤ ਸਸਤੇ ਰੇਟਾਂ 'ਤੇ ਤੁਹਾਡੇ ਵਾਸਤੇ ਆਈਟਮਾਂ ਲੈ ਕੇ ਆਏ ਆ ਤੇ ਆਈਟਮਾਂ ਵੀ ਕੁਆਲਿਟੀ ਵਾਲੀਆਂ ਨੇ। ਕਿੱਥੇ ਲੈ ਕੇ ਪਹੁੰਚੇ ਆ ਪਤਾ ਲੱਗ ਗਿਆ ਹੋਣਾ ਤੁਹਾਨੂੰ। ਅਸੀਂ ਤੁਹਾਨੂੰ ਲੈ ਕੇ ਆਏ ਆ ਜੀ NV store ਦੇ ਉੱਪਰ, ਜਿਨ੍ਹਾਂ ਨੇ 20 ਤੋਂ ਲੈ ਕੇ 50% ਤੱਕ ਫਲੈਟ ਆਫ ਲਾਈ ਹੋਈ ਆ ਸਰਦੀਆਂ ਦੀਆਂ ਆਈਟਮਾਂ ਦੇ ਉੱਪਰ। ਹਾਂਜੀ, ਜਿਵੇਂ ਸਰਦੀਆਂ ਸ਼ੁਰੂ ਹੋਈਆਂ ਨੇ, ਛੁੱਟੀਆਂ ਕਰਕੇ ਇੱਥੇ 20 ਤੋਂ 50% ਤੱਕ ਆਫ ਲੱਗੀ ਆ। ਆਈਟਮਾਂ ਦਿਖਾਉਣੇ ਆ ਕੀ ਕੀ ਆ, ਕਿਉਂਕਿ ਨਵਾਂ ਸਟਾਕ ਅੱਜ ਹੀ ਆਇਆ, ਇਸ ਕਰਕੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ। ਆਜੋ ਦੇਖਦੇ ਆ। ਸਰਦੀਆਂ ਦਾ ਬਹੁਤ ਵੱਡਾ ਸਟਾਕ ਮੇਰੇ ਆਲੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਤੇ ਦੁਕਾਨ ਮੈਨੂੰ ਲੱਗਦਾ ਪਛਾਣ ਲਈ ਹੋਣੀ ਆ ਤੁਸੀਂ, NV store Malerkotla ਦੇ ਵਿੱਚ ਇੱਕ ਨਾਮ ਆ ਇਹਨਾਂ ਦਾ। ਇਥੋਂ ਜੈਂਟਸ ਵੀਅਰ, ਲੇਡੀਜ਼ ਵੀਅਰ ਤੇ ਕਿਡਸ ਵੀਅਰ ਸਾਰਿਆਂ ਦਾ ਸਮਾਨ ਮਿਲਦਾ। ਤੇ ਨਵੀਨ ਜੀ ਇੱਕ ਵਾਰੀ ਫੇਰ ਸਾਡੇ ਨਾਲ ਜੁੜੇ ਨੇ। ਨਵੀਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਦਿਖਾ ਰਹੇ ਹੋ ਫਿਰ ਅੱਜ ਸਾਨੂੰ?
ਸਰ, ਮੈਨਸ ਵੀਅਰ 20 ਤੋਂ 50% discount.
ਤੇ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਦੋਸਤੋ, 8 8:30 ਵੱਜ ਚੁੱਕੇ ਨੇ ਤੇ ਨਵੀਨ ਜੀ ਅੱਜ ਮੈਨੂੰ ਲੱਗਦਾ ਮਾਲ ਸੈੱਟ ਕਰ ਰਹੇ ਹੋ, ਅੱਜ ਨਵਾਂ ਹੀ ਮਾਲ ਆਇਆ।
ਹਾਂ ਸਰ, ਨਇਆ ਸਟਾਕ ਆਇਆ, discount ਵਾਸਤੇ ਸਪੈਸ਼ਲ ਮੰਗਾਇਆ।
ਸਪੈਸ਼ਲ ਤੁਹਾਨੂੰ ਫਾਇਦਾ ਦੇਣ ਵਾਸਤੇ discount ਵਾਸਤੇ ਕਿੰਨਾ discount ਦੇ ਰਹੇ ਹੋ ਜੀ?
ਸਰ, 20 ਤੋਂ 50% discount.
ਜਿਹੜਾ ਮਾਲ ਤੁਹਾਨੂੰ ਦਿਖਾਵਾਂਗੇ ਉਹਦੇ ਉੱਪਰ 20 ਤੋਂ 50% ਤੱਕ discount ਹੈ ਜਿਹੜਾ NV store ਵੱਲੋਂ ਦਿੱਤਾ ਜਾਏਗਾ। ਫਿਰ ਕਰ ਦਈਏ ਜੀ ਸ਼ੁਰੂ?
ਹਾਂਜੀ ਸਰ, ਵਿੰਟਰ ਜਾਕਟ ਤੇ 50% discount ਦਵਾਂਗੇ। ਮੰਨ ਲਓ Jacket ਹੈ, ਰਿਵਰਸੀਬਲ ਜਾਕਟ ਹੈ।
50% discount. ਠੀਕ ਹੈ ਜੀ। ਇਹ ਕਿੰਨੇ ਦੀ ਪੈਣੀ ਹੈ, ਰੇਟ ਵੀ ਦੱਸ ਦਿਓ ਨਾਲ।
ਇਹ ਸਰ 999 ਰੁਪਏ ਦੀਆਂ ਦੋ।
ਕਿੰਨੀ ਹੈ ਜੀ? 999 ਰੁਪਏ ਦੀਆਂ ਦੋ।
99 ਰੁਪਏ ਦੀਆਂ ਦੋ,
ਕਿਆ ਬਾਤ ਹੈ, ਮਤਲਬ ਪਹਿਲੀ ਆਈਟਮ ਦੀ ਬਾਈ ਨੇ ਬੰਬ ਬੁਲਾਤੇ ਵੀ 999 ਦੀਆਂ ਦੋ, ਵੈਸੇ ਇੱਕ ਹੋਣੀ ਹੈ।
ਇੱਕ ਨਾਲ ਇੱਕ ਫ੍ਰੀ।
ਤੇ ਸਭ ਦਿਖਾ ਦਿਓ ਥੋੜਾ ਜਿਹਾ ਇਹਦੇ ਵਿੱਚ।
ਸਟਾਫ ਦੇਖੋ ਸਰ, ਕੁਆਲਿਟੀ ਦੇਖੋ।
ਓਕੇ ਜੀ, ਇਹ ਵੀ ਰਿਵਰਸੀਬਲ ਹੈ, ਕੁਆਲਿਟੀ ਵੀ ਬਹੁਤ ਸੋਹਣੀ ਹੈ।
ਹਾਂਜੀ, ਕਲਰ ਚਾਰਟ ਦੇਖੋ ਕਿੰਨਾ ਅੱਛਾ ਇਹਦਾ।
ਕਲਰ ਸਾਰੇ ਇੱਕ ਨੰਬਰ ਕੱਢ ਰਹੇ ਨੇ ਬਾਈ।
ਇੱਕ ਅਜਕਲਾ ਚੱਲੀ ਹੈ ਸਰ ਜਾਕਟ ਡਿਸਕੋ ਹੈਗੀ।
ਓਕੇ,
ਕਲਰ ਚਾਰਟ ਬਹੁਤ ਸੋਹਣੇ ਇਹਦੇ।
ਇਹ ਵੀ ਬਹੁਤ ਸੋਹਣਾ ਲੱਗਦਾ। ਇਹ ਸਿਲਵਰ ਕਲਰ ਦੇ ਵਿੱਚ ਕੱਢਦਾ ਸੇਮ ਪੀਸ। ਇੱਕ ਹੋਰ ਕਲਰ ਆ ਗਿਆ ਜੀ।
ਹਲੋ, ਕਲਰ ਹੈਗੇ ਸਰ 6-7 ਕਲਰ ਹੈ ਇਹਦੇ ਵਿੱਚ।
6-7 ਕਲਰ ਹੈਗੇ ਨੇ ਜੀ। ਠੀਕ ਹੈ ਜੀ।
ਹਾਂਜੀ, ਸਾਰੇ ਕਲਰ ਨਹੀਂ ਪ੍ਰੋਪਰ ਦਿਖਾ ਪਾਵਾਂਗਾ ਤੁਹਾਨੂੰ। ਕਲਰ ਬਹੁਤ ਸੋਹਣੇ ਕਲਰ ਹੈ ਉਹਨਾਂ ਦੇ। ਆਹ ਦੇਖੋ, ਮੇਨ ਜਿਹੜਾ ਕਾਮਨ ਕਲਰ ਹੈ ਬਲੈਕ।
ਬਲੈਕ, ਪਰ ਆਪਾਂ ਨਾਰਮਲ ਬਲੈਕ ਵੀ ਪਾਉਨੇ ਆ ਤੇ ਆਹ ਵਾਲਾ ਬਲੈਕ ਹੈ, ਜ਼ਮੀਨ ਆਸਮਾਨ ਦਾ ਫਰਕ ਹੈ ਇਹਦੇ ਵਿੱਚ ਵੀ।
ਦੇਖੋ ਪੀਸ। ਔਰ discount 50% discount.
ਇਹ ਤੇ ਵੀ 50% discount ਹੈ ਜੀ।
ਹਾਂਜੀ ਹਾਂਜੀ
ਕਿਤੇ ਉਹੀ ਤਾਂ ਨਹੀਂ ਕਹੀ ਜਾਂਦੇ, ਸੱਚੀ ਦਓਗੇ ਵੀ discount? ਕਿਉਂਕਿ ਤਾਂ ਸਰਦੀ ਸ਼ੁਰੂ ਹੋਈ ਹੈ ਜੀ।
ਸਰ, ਹੋਲਸੇਲ ਪ੍ਰਾਈਸ ਤੋਂ ਵੀ ਸਸਤੇ ਦਵਾਂਗੇ।
ਹੋਲਸੇਲ ਪ੍ਰਾਈਸ ਤੋਂ ਵੀ ਸਸਤੇ ਦਵਾਂਗੇ।
ਆਹ ਲਓ, ਦੇਖੋ ਤੁਸੀਂ ਮਾਲ, ਤੁਸੀਂ ਆਪ ਚੈੱਕ ਕਰੋ।
ਆਪਾਂ ਕੁਆਲਿਟੀ ਦੇਖ ਰਹੇ ਹਾਂ ਜੈਕਟ ਦੀ। ਵਾਹ ਜੀ ਵਾਹ, ਬਹੁਤ, ਹਾਂਜੀ ਹਾਂ, ਫਲਫੀ ਹੈ।
ਔਰ ਫਲਫੀ ਹੋਣ ਤੋਂ ਬਾਅਦ ਇਸ ਪੈਕ ਹੋ ਜਾਂਦੀ ਹੈ ਇਹਦਾ ਬੈਗ ਦੇ ਵਿੱਚ।
ਦੇਖੋ, ਅੱਛਾ, ਮਤਲਬ ਇੰਨੀ ਕੁਆਲਿਟੀ ਇਹਦੀ ਅੱਛੀ ਹੈ। ਲੈ ਕਰਕੇ ਦਿਖਾ ਦਿਓ ਪੈਕ ਫਿਰ।
ਹਾਂਜੀ ਹਾਂਜੀ ਹਾਂਜੀ
ਓਏ ਹੋਏ ਹੋਏ, ਅੱਛਾ ਉਹੀ ਵਾਲੀ ਜੈਕਟ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਬੈਗ ਦੇ ਵਿੱਚ ਪੈਕ ਹੋ ਗਈ ਜੈਕਟ।
ਕੀ ਬਾਤ ਹੈ, ਪਾਇਆ ਹੋਇਆ ਸਿਲਵਰ ਕਲਰ ਵੈਸੇ ਹੀ ਸੋਹਣਾ ਲੱਗ ਰਿਹਾ।
ਹਾਂਜੀ ਹਾਂਜੀ ਇਸ ਤੋਂ ਬਾਅਦ ਸਰ ਰਿਵਰਸੀਬਲ ਜਾਕਟ ਹੈ।
ਅੱਗੇ ਰਿਵਰਸੀਬਲ ਜੈਕਟਾਂ ਤੇ ਆ ਗਏ ਆਪਾਂ। ਇਹਨਾਂ ਦੇ ਉੱਪਰ ਤਾਂ discount ਨਹੀਂ ਹੋਣਾ ਜੀ?
ਫੁੱਲ ਸਲੀਵ। ਨਹੀਂ ਸਰ, ਇਹ ਤੇ ਵੀ 50% discount।
ਇਹਦੇ ਵੀ 50% discount ਹੈ।
ਹਾਂਜੀ ਹਾਂਜੀ ਸਰ, ਸਿਰਫ 900 ਤੋਂ ਲੈ ਕੇ 1000 ਤੱਕ।
ਕਿੰਨੇ ਦੀ ਪੈਂਦੀ ਹੈ ਜੀ ਇਹ? 900 ਤੋਂ 1000 ਤੱਕ।
ਹਾਂ, 50% discount ਦਵਾਂਗੇ।
ਓਏ ਹੋਏ ਹੋਏ ਹੋਏ, ਤੇ ਜੈਕਟ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਦੋਸਤੋ।
ਕਲਰ ਚਾਰਟ ਦੇਖੋ, ਮੇਨ ਬਲੈਕ ਕਲਰ ਜਿਹੜਾ ਕਾਮਨ ਹੈ, ਔਰ ਸਾਈਜ਼ ਸਰ ਐਮ ਤੋਂ ਲੈ ਕੇ 5XL ਤੱਕ।
ਓਕੇ, ਸਾਈਜ਼ ਵੀ ਸਾਰੇ ਮਿਲਣੇ ਨੇ।
ਹਾਂ, ਇਹ ਹੁਣ 4XL size ਹੈ।
ਓਕੇ, ਇਹ ਵੀ ਜਿਹੜੇ ਓਕੇ, ਬਾਹਰ ਬਲੈਕ।
ਰਿਵਰਸੀਬਲ ਹੈ ਸਰ, ਅੰਦਰ ਗ੍ਰੇ, ਬਾਹਰ ਬਲੈਕ।
ਜਿਹੜੇ ਲੋਕ ਨਾ ਥੋੜੇ ਹੈਲਦੀ ਹੁੰਦੇ ਨੇ, ਉਹਨਾਂ ਨੂੰ ਬੜੀ ਟੈਨਸ਼ਨ ਰਹਿੰਦੀ ਹੈ ਜੀ ਕੱਪੜਾ ਲੈਣ ਦੀ।
ਅੱਜ ਮੇਰੇ ਸਾਈਜ਼ ਦੇ ਸਾਰੇ ਕੁਝ ਮਿਲ ਜਾਏਗਾ ਜੀ।
ਉਹ ਠੀਕ ਹੈ ਜੀ, ਇਹ ਜਿਹੜੇ ਸਾਈਜ਼ ਤੁਹਾਡੇ ਪਾਏ ਹੋਏ ਨੇ। ਹਾਂਜੀ ਹਾਂ।
ਇਹ ਸਰ ਸਿੰਗਲ ਸ਼ੇਡ ਚ ਆ ਗਈ। ਇਸ ਦੇ ਵਿੱਚ ਚਾਰ ਪੰਜ ਕਲਰ ਹੈਗੇ ਆ।
ਓਕੇ ਜੀ।
ਉਹ ਰਿਵਰਸੀਬਲ ਸੀ ਸਰ, ਇਹ ਸਿੰਗਲ ਚ।
ਇਹ ਸਿੰਗਲ ਦੇ ਵਿੱਚ ਆ ਗਈ।
ਰਿਵਰਸੀਬਲ ਜਾਕਟ ਸਰ M to XXL। ਉਹ ਤੁਹਾਨੂੰ 3 4 5 ਦਿਖਾਈਆਂ ਸੀ।
ਓਕੇ ਜੀ, ਠੀਕ ਹੈ ਜੀ।
ਇਸ ਦੇ ਨਾਲ ਹੁੱਡੀ ਨਾਲ ਅਟੈਚ ਹੁੰਦੀ ਹੈ, ਐਡਜਸਟਮੈਂਟ ਹੁੰਦੀ ਹੈ।
ਇਹ ਨਾਰਮਲ ਸਾਈਜ਼ ਨੇ ਸਾਰੇ।
ਹਾਂਜੀ ਹਾਂਜੀ ਇਹ ਹੁੱਡੀ ਉਤਾਰਨੀ, ਹੁੱਡੀ ਉਤਰ ਵੀ ਜਾਏਗੀ।
ਉੱਤਰ ਜਾਏਗੀ, ਠੀਕ ਹੈ ਜੀ।
ਹਾਂਜੀ, ਇਸ ਦੇ ਵਿੱਚ ਵੀ ਤਕਰੀਬਨ 7-8 ਕਲਰ ਹੈ, black, skin, grey, olive, navy.
Olive colour ਆ ਗਿਆ, Navy colour, ਉਹ ਸਾਰੇ ਕਲਰ ਮਿਲ ਜਾਣਗੇ ਇਹਦੇ ਵਿੱਚ ਵੀ।
ਹਾਂਜੀ, ਸਾਰੇ ਕਲਰ ਹੈਗੇ ਸਰ। ਇੱਕ ਵਿੰਡ ਚੀਟਰ ਹੈ ਸਰ, ਲਾਈਟ weight ਚ।
ਇਹ ਵੀ ਇੱਕ ਨਾਲ ਇੱਕ ਫ੍ਰੀ,
ਇੱਕ ਨਾ ਇੱਕ ਵੀ 1000 ਰੁਪਏ ਦੋ।
1000 ਰੁਪਏ ਦੇ ਦੋ।
ਦੋ।
ਇਹ ਮੈਨੂੰ ਐਂ ਦੱਸੋ ਜੀ ਨਵੀਨ ਜੀ, ਕਰੀ ਕੀ ਜਾਂਦੇ ਹੋ ਤੁਸੀਂ?
ਬਸ ਲੋਕਾਂ ਦਾ ਫਾਇਦਾ ਕਰੀਦਾ ਜੀ।
ਲੋਕਾਂ ਦਾ ਫਾਇਦਾ ਕਰ ਰਹੇ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਪਹਿਲਾਂ ਵੀ ਦੋਸਤੋ ਇਹਨਾਂ ਦੀ ਵੀਡੀਓ ਆਈ ਸੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਫਾਇਦਾ ਹੋਇਆ ਸੀ ਲੋਕਾਂ ਦਾ।
ਹਾਂਜੀ ਹਾਂਜੀ ਸਾਨੂੰ ਬਸ ਆਹੀ ਪਿਆਰ ਦਿੰਦੇ ਰਹੋ, ਅਸੀਂ ਤੁਹਾਡਾ ਫਾਇਦਾ ਕਰਦੇ ਰਹੀਏ।
ਪਿਆਰ ਦਿੰਦੇ ਰਹੋ, ਫਾਇਦਾ ਕਰਦੇ ਵੀ, ਠੀਕ ਹੈ ਜੀ।
ਇੱਕ ਸਰ ਆਹ ਆਈਟਮ ਲੈ ਕੇ ਆਏ ਆ, ਚੀਜ਼ ਦੇਖੋ, 50% discount.
ਇਹ ਵੀ 50% discount ਤੇ।
ਹਾਂਜੀ ਹਾਂਜੀ ਇੱਕ ਨਾ ਇੱਕ ਫ੍ਰੀ। ਕਲਰ ਚਾਰਟ ਦੇਖੋ ਸਰ ਇਹਦਾ।
ਓਏ ਹੋਏ ਹੋਏ, ਕਲਰ ਜਿਹੜਾ ਹੀ ਚੱਕਦੇ ਹੋ ਇੱਕ ਤੋਂ ਇੱਕ।
ਔਰ ਸਟਾਰਟਿੰਗ ਇਹਦੀ ਰੇਂਜ ਹੈ 1049 ਤੋਂ ਲੈ ਕੇ 1199, 1249, 1349, 1500 ਰੁਪਏ ਤੱਕ ਐਂਡ ਹੈ। 50% discount sir.
ਅੱਛਾ ਜੀ,
ਜਿਵੇਂ ਇਹਦੇ 'ਚ ਡਿਜ਼ਾਈਨ ਚੇਂਜ ਹੁੰਦਾ, ਥੋੜਾ 50-100 ਰੁਪਏ ਰੇਟ ਪਲੱਸ ਹੁੰਦਾ ਰਿਹਾ। ਜਿਵੇਂ ਬਰਬਰੀ ਦਾ ਡਿਜ਼ਾਈਨ ਆ ਗਿਆ, ਇਹ ਵੀ 50% discount ਹੈ ਸਰ।
ਓਕੇ। ਦੋਸਤੋ, ਜਿਹੜੀ ਵੀ ਆਈਟਮ ਤੁਸੀਂ ਦੇਖ ਰਹੇ ਹੋ, ਸਾਰੀਆਂ ਤੁਹਾਨੂੰ discount ਤੇ ਮਿਲਣੀਆਂ।
ਆਹ ਦੇਖੋ, ਸਾਈਜ਼ 4XL, 5XL।
ਮਤਲਬ ਸਾਈਜ਼ ਦੀ ਵੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ ਨਿਆ ਸਟਾਕ ਹੈ ਸਰ, ਆਹ ਦੇਖੋ ਤੁਹਾਡੇ ਸਾਹਮਣੇ
ਇਹ ਸਾਡੇ ਸਾਹਮਣੇ ਹੀ ਖੋਲ ਰਹੇ ਨੇ ਤੁਸੀਂ
ਕੋਈ ਸਾਰਾ ਸਟਾਕ ਤੁਹਾਡੇ ਮੂਹਰੇ ਲੱਗਿਆ ਹੋਇਆ ਹੈ ਸਰ। ਇੰਪੋਰਟਡ ਜਾਕਟਾਂ ਨੇ, ਫੁੱਲ ਹੈਵੀ ਮਾਈਨਸ ਟੈਂਪਰੇਚਰ ਵਾਲੀਆਂ। ਡਿਜ਼ਾਈਨਿੰਗ ਦੇਖੋ ਤੁਸੀਂ, ਕੱਪੜਾ ਕੁਆਲਿਟੀ।
ਕੱਪੜੇ ਦੀ ਕੁਆਲਿਟੀ।
ਹਾਂ,
ਬਾਕੀ ਜਿਵੇਂ ਕਹਿੰਦੇ ਹੁੰਦੇ ਵੀ ਬੰਦਾ ਆਪਦੀ ਚੀਜ਼ ਨੂੰ ਤਾਂ ਸਰਾਹੁੰਦਾ ਹੀ ਹੁੰਦਾ, ਪਰ ਬਾਕੀ ਜਿਹੜੀ ਆਈਟਮ ਆ ਬਹੁਤ ਜ਼ਿਆਦਾ ਉਹ ਸੋਹਣੀ ਹੈ। ਕੁਆਲਿਟੀ ਦੇਖ ਸਕਦੇ ਹੋ, ਕਲਰ ਚਾਰਟ ਦੇਖੋ
ਕਲਰ ਚਾਰਟ ਦੇਖੋ ਸਰ, ਮੇਨ ਕਲਰ ਜਿਹੜੇ ਬਲੈਕ, ਓਲਿਵ, ਮਸਟਰਡ।
ਜਿਹੜੇ ਮੇਨ ਚੱਲਦੇ ਨੇ। ਕਿਆ ਬਾਤ ਹੈ, ਬਲੈਕ ਚ ਆ ਗਈ।
ਇਸ ਤੋਂ ਇਲਾਵਾ ਇੰਦਰਾ ਦੀ ਜਾਕਟ ਤੇ ਆਪਾਂ discount ਦਵਾਂਗੇ।
ਇਹਨਾਂ ਜੈਕਟਾਂ ਤੇ ਵੀ discount ਹੈ।
ਇੰਦਰਾ ਦੀ ਜਾਕਟ ਹੈ ਸਰ, ਰਿਵਰਸੀਬਲ ਜਾਕਟ ਹੈ, ਇਹਦੇ ਵੀ discount ਦਵਾਂਗੇ ਆਪਾਂ।
ਓਕੇ,
ਸਾਰਾ ਫਰੈਸ਼ ਸਟਾਕ ਹੈ।
ਇਹ ਵੀ ਇਹ ਵੀ ਸੇਮ ਪੀਸ ਆ ਗਿਆ ਜੀ?
ਹਾਂਜੀ, ਲੇਟੈਸਟ ਟ੍ਰੈਂਡ ਸਰ। ਇਹ ਵਾਸ਼ਿੰਗ ਚ ਹੈ ਸਰ, ਇਹ ਟਵੀਡ ਦੇ ਵਿੱਚ ਹੈ, ਵਾਸ਼ਿੰਗ ਦੇ ਵਿੱਚ ਹੈ ਸਰ। ਅੰਦਰੋਂ ਦੇਖੋ, ਸਾਰੀ ਅੰਦਰ ਗਰਮ ਫਰ ਲੱਗੀ ਹੈ। ਇਹ ਸਾਰੀ ਇੰਦਰਾ ਦੀ ਜਾਕਟ ਹੈ।
ਓਕੇ, ਇਹ ਚ ਕੀ ਖਾਸ ਕੀ ਹੁੰਦਾ ਜੀ ਇਹਦੇ ਵਿੱਚ?
ਇਹ ਚ ਸਰ ਖਾਸੀਅਤ ਇੱਕ ਤਾਂ ਬ੍ਰਾਂਡ ਹੈ। ਇੰਦਰਾ ਦਾ ਮੇਨ ਬ੍ਰਾਂਡ ਹੈ।
ਠੀਕ ਹੈ ਜੀ।
ਕਸਟਮਰ ਨੂੰ ਸਭ ਨੂੰ ਪਤਾ ਹੀ ਵੀ ਇੰਦਰਾ ਦੀ ਜਾਕਟ ਮਸ਼ਹੂਰ ਹੈ, ਠੀਕ ਹੈ? ਉਹਦੇ ਉੱਤੇ ਦੇਖੋ, ਸੀਜ਼ਨ ਸਟਾਰਟ ਹੋ ਰਿਹਾ, ਆਪਾਂ discount ਦੇ ਰਹੇ ਹਾਂ।
ਉੱਤੇ discount ਦੇ ਰਿਹਾ ਮਤਲਬ?
ਉਹ ਫਰੈਸ਼ ਸਟਾਕ ਚੋਂ।
ਫਰੈਸ਼ ਸਟਾਕ ਤੇ discount ਆਪਾਂ ਨੇ ਬਹੁਤ ਘੱਟ ਸੁਣਿਆ ਹਨਾ, ਨਹੀਂ ਸੀਜ਼ਨ ਤੋਂ ਬਾਅਦ discount ਦਿੱਤਾ ਜਾਂਦਾ ਹੁੰਦਾ।
ਜਿੰਨੀ ਬਿਲਿੰਗ ਹੈ ਸਰ, ਉਹ ਇੰਦਰਾ ਦੀ ਬਿਲਿੰਗ ਹੈ, 15 ਨਵੰਬਰ ਤੋਂ ਬਾਅਦ ਹੋਈ ਹੈ।
ਓਕੇ, ਉਹਦੇ ਤੇ ਵੀ discount ਦੇ ਰਹੇ ਹਾਂ ਆਪਾਂ।
ਹਾਂ, ਉਹਦੇ ਵੀ discount ਦੇ ਰਹੇ ਹਾਂ।
ਇਹਦੇ ਤੇ ਕਿੰਨਾ discount ਹੈ ਜੀ ਫਿਰ?
ਸਰ, 30 ਤੋਂ 50%।
30 ਤੋਂ 50% ਓਕੇ, 30 ਤਾਂ ਮਿਲਣਾ ਹੀ ਮਿਲਣਾ।
ਸਟਾਰਟਿੰਗ 30 ਦਵਾਂਗੇ। ਮਿਲਣਾ ਹੀ ਮਿਲਣਾ ਕਿ ਜੋ ਫਰੈਸ਼ ਸਟਾਕ ਆਇਆ ਉਹਦੇ 30% discount।
ਓਕੇ, ਬਾਕੀ ਡਿਜ਼ਾਈਨ ਦੇ ਹਿਸਾਬ ਨਾਲ ਥੋੜਾ ਬਹੁਤ ਉੱਤੇ ਥੱਲੇ ਹੋ ਜਾਊਗਾ।
ਬਾਕੀ ਹਾਂਜੀ ਹਾਂਜੀ ਹਾਂਜੀ
ਤੇ ਸਪੈਸ਼ਲ ਆਹ ਕਲਰ ਦੇਖੋ ਦੋਸਤੋ, ਕਿੰਨਾ ਸੋਹਣਾ ਕਲਰ ਹੈ।
ਸੀ ਵਾਲਾ ਸਰ।
ਇਹ ਵੀ ਰਿਵਰਸੀਬਲ ਹੈ ਜੀ?
ਹਾਂਜੀ, ਔਰ MRP ਕੁਛ ਨਹੀਂ ਹੈ ਇੰਦਰਾ ਦੀ, MRP ਬਹੁਤ ਰੀਜ਼ਨੇਬਲ ਹੈ।
ਓਕੇ,
2000 ਸਟਾਰਟਿੰਗ ਹੈ ਸਰ, 30% ਆਫ ਹੈ।
ਮਤਲਬ ਕਿ 30-40% ਆਫ ਹੋ ਜਾਣਾ।
2500 2600 ਤੱਕ ਦੀ MRP ਜਾਏਗੀ। ਔਰ ਫਰੈਸ਼ ਸਟਾਕ 'ਚ discount ਮਿਲ ਜਾਣਾ।
discount ਮਿਲ ਜਾਣਾ, ਮਤਲਬ ਤੁਹਾਨੂੰ ਚੀਜ਼ ਵੀ ਕੁਆਲਿਟੀ ਵਾਲੀ ਮਿਲਣੀ ਆ।
ਆਮ ਤੌਰ ਤੇ ਸਰ, ਆਮ ਤੌਰ ਤੇ ਇੰਦਰਾ 'ਚ 10% ਤੋਂ ਵੱਧ ਕੋਈ ਨਹੀਂ ਕੱਟਦਾ ਸਰ।
ਓਕੇ, ਮਤਲਬ ਆਮ ਜਿਹੜੇ ਰੇਟ ਨੇ, ਰੇਟ ਆਮ ਨੇ ਤੇ ਕੁਆਲਿਟੀ ਤੁਹਾਨੂੰ ਪੂਰੀ A class ਮਿਲਣੀ ਹੈ, ਉਹ discount ਮਿਲੇਗਾ।
ਹਾਂ, ਉਹ discount ਮਿਲੇਗਾ। ਇਸ ਤੋਂ ਇਲਾਵਾ ਹਾਫ ਚ ਇੰਪੋਰਟਡ ਜਾਕਟ ਹੈ ਸਰ, ਫਸਟ ਕਾਪੀ ਹੈ।
ਓਏ ਹੋਏ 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 ਹੋਏ,
ਆਹ ਦੇਖੋ, ਕਲਰ ਦੇਖੋ ਜੀ, ਰਸਟ ਔਰ
ਇਹ ਵੀ ਬਹੁਤ ਸੋਹਣਾ ਕਲਰ ਹੈ। ਜਿੰਨੇ ਵੀ ਤੁਹਾਨੂੰ ਪੀਸ ਦਿਖਾਏ ਨੇ ਦੋਸਤੋ, ਇਹ ਸਿਰਫ ਸਿਲੈਕਟਡ ਜਿਹੇ ਪੀਸ ਨੇ, ਇਸ ਤੋਂ ਇਲਾਵਾ ਹੋਰ ਸਟਾਕ ਇਹਨਾਂ ਕੋਲੇ ਵਾਧੂ ਪਿਆ ਤੇ ਸਟਾਕ ਤੇ ਵੀ ਨਿਗਾਹ ਮਾਰਦੇ ਆਪਾਂ।
ਆਹ ਤੱਕੋ ਜੀ।
ਦੇਖ ਲਓ ਸਟਾਕ ਤਾਂ ਮੈਂ ਬਾਈ ਉਹਨਾਂ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਵੀ ਪੂਰੀ ਪੂਰੀ ਰਾਤ ਲੱਗ ਜਾਂਦੀ ਹੈ ਜਿਹੜੀ ਸੈਟਿੰਗ ਕਰਨ ਨੂੰ ਇਹਨਾਂ ਨੂੰ। ਦੇਖੋ ਜੀ, ਸਟਾਕ ਤੇ ਸਟਾਕ ਹੈ ਇਹਨਾਂ ਕੋਲੇ ਸਾਰਾ।
ਜਾਕਟਾਂ ਸਰ, ਥੋੜੀ ਇਸ ਨੂੰ ਵੈਰਾਈਟੀ ਦਿਖਾਈ ਹੈ, ਜਾਕਟਾਂ ਦੀ ਵੈਰਾਈਟੀ ਬਹੁਤ ਹੈ ਜਿਹਦੇ ਅਸੀਂ ਇਸ ਨੂੰ ਵੀਡੀਓ 'ਚ ਨਹੀਂ ਪੂਰੀ ਕਰ ਸਕਦੇ, ਠੀਕ ਹੈ।
ਸਾਰੀ ਆਪਾਂ ਨਹੀਂ ਪੂਰੀ ਕਰ ਸਕਦੇ ਜੀ,
ਇਸ ਤੋਂ ਇਲਾਵਾ ਤੁਹਾਨੂੰ ਬਹੁਤ ਵੈਰਾਈਟੀ ਸਾਡੇ ਕੋਲੇ, ਜਾਣੀ 5-6 ਕੰਪਨੀ ਦੇ ਹੋਰ ਜਾਕਟਾਂ ਸਾਡੇ ਕੋਲੇ।
ਹੈਗੀਆਂ ਨੇ।
ਹਾਂਜੀ।
ਠੀਕ ਹੈ ਜੀ, ਉਹਦੇ ਵਾਸਤੇ ਦੋਸਤੋ ਤੁਹਾਨੂੰ ਇਹਨਾਂ ਕੋਲੇ ਵਿਜ਼ਿਟ ਕਰਨਾ ਪਏਗਾ,
ਹਾਂ, ਇੱਕ ਵਾਰ ਵਿਜ਼ਿਟ ਕਰੋ, ਸਾਡੇ ਰੇਟ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਤਦ ਹੀ ਪਤਾ ਚੱਲੇਗਾ ਜੇ ਵਿਜ਼ਿਟ ਕਰੋਗੇ।
ਕੁਆਲਿਟੀ ਚੈੱਕ ਕਰੋ। ਠੀਕ ਹੈ ਜੀ, ਕੰਪੇਅਰ ਕਰ ਲਓ ਤਾਂ ਕਿ ਤੁਹਾਨੂੰ ਰੇਟ ਦਾ ਵੀ ਪਤਾ ਚੱਲ ਜਾਏ ਤੇ ਕੁਆਲਿਟੀ ਦਾ ਵੀ ਪਤਾ ਚੱਲ ਜਾਏ।
ਹਾਂਜੀ, ਇਸ ਤੋਂ ਇਲਾਵਾ ਹੁਣ ਤੁਹਾਨੂੰ ਦਿਖਾਵਾਂਗੇ ਇੰਪੋਰਟਡ ਸਵੈਟਸ਼ਰਟਸ, ਜਿਹੜੀ ਅੱਜ ਕੱਲ੍ਹ ਲੇਟੈਸਟ ਚੱਲੀ ਹੈ, CK ਦਾ ਡਿਜ਼ਾਈਨ ਹੈ।
ਇੰਪੋਰਟਡ ਸਵੈਟਸ਼ਰਟਸ ਨੇ ਜਿਹੜੀਆਂ। ਓਕੇ ਜੀ,
ਕੁਆਲਿਟੀ ਦੇਖੋ ਸਰ ਕੱਪੜੇ, ਤੁਸੀਂ ਪਹਿਲਾਂ ਆਪ ਚੈੱਕ ਕਰੋ।
ਪਹਿਲਾਂ ਤਾਂ ਆਪਾਂ ਕੱਪੜਾ ਦੇਖ ਲਈਏ। ਕੱਪੜਾ ਵੈਸੇ ਤੁਹਾਨੂੰ ਵੀਡੀਓ 'ਚ ਪਤਾ ਹੀ ਲੱਗ ਰਿਹਾ ਹੋਣਾ ਕਿ ਬਹੁਤ ਹੀ ਸੋਹਣਾ ਕੱਪੜਾ ਹੈ, ਇੰਪੋਰਟਡ ਕੱਪੜਾ ਹੈ, ਨਾ ਜ਼ਿਆਦਾ ਹੈਵੀ ਹੈ ਤੇ ਟੌਰ ਪੂਰੀ ਬਣਨ ਵਾਲੀ ਹੈ ਇਹ ਪਾ ਕੇ ਤੁਹਾਨੂੰ।
ਸਾਰਾ ਇੰਪੋਰਟਡ ਹੈ ਸਰ ਸਾਰਾ।
ਦੇਖੋ ਜੀ,
ਬਾਜ਼ਾਰ ਦੇ ਵਿੱਚ ਰੇਟ ਬਹੁਤ ਪਲੱਸ ਨੇ, ਤੁਹਾਨੂੰ discount 'ਚ ਦੇਵਾਂਗੇ।
ਠੀਕ ਹੈ ਜੀ, ਇਹਦੇ ਤੇ ਵੀ discount ਦੇਵੋਗੇ ਜੀ?
ਹਾਂਜੀ ਸਰ, ਇਹ ਸਿਰਫ ਹਾਂ ਨਵੀਂ ਚੀਜ਼ਾਂ ਦੇ discount ਦੇਵਾਂਗੇ ਤਾਂ ਹੀ ਫਾਇਦਾ ਹੈ।
ਇੰਪੋਰਟਡ ਆਈਟਮਾਂ ਤੇ ਵੀ discount ਮਿਲਣ ਵਾਲੇ। ਓਕੇ, ਤਾਂ ਹੀ ਗਾਹਕ ਦਾ ਫਾਇਦਾ, ਜਿਵੇਂ ਬਾਈ ਨੇ ਪਹਿਲਾਂ ਕਿਹਾ ਵੀ ਗਾਹਕ ਦਾ ਫਾਇਦਾ ਕਰਨਾ।
ਕਲਰ ਆ ਦੇਖੋ, ਆਹ ਜ਼ਿੱਪਰ ਦੇ ਵਿੱਚ ਹੈ। ਫੈਬਰਿਕ ਦੇਖੋ ਸਰ, ਇਹ ਉਹ ਫੈਬਰਿਕ ਅਲੱਗ ਸੀ, ਇਹ ਫੈਬਰਿਕ ਅਲੱਗ ਹੈ ਸਰ।
ਇਹ ਫੈਬਰਿਕ ਲੱਗ ਗਿਆ। ਹਾਂਜੀ ਹਾਂ,
ਕਲਰ ਚਾਰਟ ਦੇਖੋ ਇਹਦਾ।
ਇਹ ਉਹ ਕਲਰ ਨੇ ਜਿਹੜੇ ਆਪਾਂ ਜ਼ਿਆਦਾਤਰ ਮਤਲਬ ਗਾਣਿਆਂ ਦੇ ਵਿੱਚ ਸਿੰਗਰ ਦੇ ਪਾਏ ਹੁੰਦੇ ਨੇ। ਇਹ ਆਈਟਮਾਂ ਦੇਖੋ, ਇੰਪੋਰਟਡ ਆਈਟਮਾਂ ਆ ਗਈਆਂ।
ਆਹ ਦੇਖੋ, ਤਿੰਨ ਤਿੰਨ ਚਾਰ ਚਾਰ ਕਲਰ ਹੈ ਸਰ ਇਹਨਾਂ
ਇਹ ਤਿੰਨ ਤਿੰਨ ਚਾਰ ਚਾਰ, ਮਤਲਬ ਹਰ ਦੁਕਾਨ ਤੋਂ ਤੁਹਾਨੂੰ ਇਸ ਤਰ੍ਹਾਂ ਦੇ ਪੀਸ ਨਹੀਂ ਮਿਲਣੇ। ਵਾਹ ਜੀ ਵਾਹ,
ਜ਼ਿੱਪਰ ਚ। ਬੈਕ ਤੇ ਦੇਖੋ ਡਿਜ਼ਾਈਨ,
ਜਿੱਪਰ ਦੇ ਵਿੱਚ ਆ ਗਿਆ। ਓਏ ਪੂਰਾ ਦਿਖਾਓ। ਹਾਂ ਜੀ ਹਾਂ, ਬੈਕ ਦੇ ਉੱਪਰ ਪਾਇਆ ਹੋਇਆ ਤੇ ਪੂਰਾ ਸੋਹਣਾ ਲੱਗ ਰਿਹਾ।
ਕਲਰ ਦੇਖੋ ਸਰ, ਕਲਰ ਕਿੰਨੇ ਪਿਆਰੇ ਪਿਆਰੇ ਕਲਰ ਹੈ।
ਇਹ ਸਰ
ਡਿਫਰੈਂਟ ਕਲਰ ਆਇਆ ਸਰ, ਪਿੰਕ ਤੋਂ ਹਟ ਕੇ ਕੁਝ।
ਪਿੰਕ ਤੋਂ ਹਟ ਕੇ, ਮਤਲਬ ਟੋਨ ਪਿੰਕ ਵਾਲੀ ਆ, ਕਲਰ ਹਟ ਗਿਆ ਜੀ।
ਕਲਰ ਦੇ ਵਿੱਚ, ਹਾਂ ਦੇਖੋ ਸਰ,
ਆ ਵੀ ਕਲਰ ਆ ਗਿਆ।
ਆਹ ਇੱਕ ਨਵੀਂ ਚੀਜ਼ ਆਈ ਹੈ, ਇਹ ਵੀ ਫੈਬਰਿਕ ਨਵਾਂ ਆਇਆ ਹੈ।
ਇਹ ਵੀ, ਇਹ ਉਸ ਤੋਂ ਇਲਾਵਾ ਫੈਬਰਿਕ ਆ ਗਿਆ।
ਹਾਂਜੀ, ਇਹ ਡਿਫਰੈਂਟ ਹੈ ਔਰ ਨਾਲੇ ਪਾਰਟੀ ਵੀ ਆਈਟਮ ਹੈ ਸਰ, ਤੁਸੀਂ ਫੰਕਸ਼ਨ 'ਚ ਜਿਵੇਂ ਮਰਜ਼ੀ ਕੈਰੀ ਕਰ ਸਕਦੇ ਹੋ।
ਇਹ ਵੀ ਫੈਬਰਿਕ, ਹਾਂਜੀ ਹਾਂ, ਦੇਖਣ 'ਚ ਤੁਹਾਨੂੰ ਵੈਲਵਟ ਵਾਂਗੂ ਲੱਗ ਰਿਹਾ, ਫੰਕਸ਼ਨ ਵਗੈਰਾ ਤੇ ਪਾ ਸਕਦੇ ਹੋ।
ਹਾਂ, ਇੱਕ ਆਹ ਨਵਾਂ ਕੋਟਰਾਈਜ਼ ਆਇਆ ਸਰ, ਇਹ ਕੋਟਰਾਈਜ਼ ਫੈਬਰਿਕ ਹੈ ਸਰ, ਦੇਖੋ।
ਠੀਕ ਹੈ ਜੀ। ਇਹ ਸਾਰਾ ਕਾਟਨ ਦਾ ਫੈਬਰਿਕ।
ਹਾਂ, ਜਿੰਨੇ ਤੁਹਾਨੂੰ ਫੈਬਰਿਕ ਦਿਖਾਏ ਆ ਸਾਰੇ ਡਿਜ਼ਾਈਨਰ ਦੇ ਅਲੱਗ-ਅਲੱਗ ਨੇ। ਇਹ ਤੁਹਾਨੂੰ ਸਿਰਫ ਸੈਂਪਲ ਦਿਖਾਏ ਆ, ਇੱਕ ਇੱਕ ਦੋ ਦੋ ਡਿਜ਼ਾਈਨ।
ਓਕੇ ਜੀ, ਬਹੁਤ ਵਧੀਆ।
ਵੈਰਾਈਟੀ ਬਹੁਤ ਹੈ ਇਹਦੇ ਵਿੱਚ।
ਦੋਸਤੋ, ਪਾ ਕੇ ਤੁਹਾਨੂੰ ਠੰਡ ਵੀ ਲੱਗਣ ਨਹੀਂ ਵਾਲੀ, ਕਿਉਂਕਿ ਉਹ ਵੀ ਬਹੁਤ ਆਈਟਮ ਬਹੁਤ ਸੋਹਣੀ ਹੈ ਇਹਦੀ।
ਕਲਰ ਚਾਰਟ ਦੇਖੋ ਇਹਨਾਂ ਦਾ ਸਰ।
ਤੇ ਸਾਰਿਆਂ ਤੇ discount ਕਿੰਨਾ ਦੇ ਰਹੇ ਹੋ ਜੀ ਫਿਰ?
ਸਰ 20 ਤੋਂ 50%।
20 ਤੋਂ 50%। ਠੀਕ ਹੈ।
ਹਾਂਜੀ, ਆ ਗਈਆਂ।
ਓਕੇ ਜੀ।
ਇਸ ਤੋਂ ਬਾਅਦ ਤੁਹਾਨੂੰ ਥੋੜੀ ਜਿਵੇਂ ਅੱਜ ਰੈਗੂਲਰ ਚੱਲਦੀਆਂ ਨੇ ਸਵੈਟਾਂ,
ਰੈਗੂਲਰ ਜਿਵੇਂ ਘਰੇ ਪਾਉਣੇ ਨੇ ਆਪਾਂ, ਰੈਗੂਲਰ ਰੂਟੀਨ ਚ ਪਾਉਣੀਆਂ ਨੇ।
ਹਾਂ ਸਿੰਪਲ, ਹਾਂ ਆਮ ਇਹ ਐਮ ਤੋਂ ਲੈ ਕੇ 5XL ਤੱਕ ਸਾਈਜ਼।
ਕਲਰ ਇਹਦੇ ਵਿੱਚ ਵੀ ਪੂਰਾ ਬਾਈ ਉਹਨਾਂ ਨੇ ਬੰਬ ਲਿਆਂਦੇ ਹੋਏ ਨੇ, ਦੇਖੋ ਜੀ।
ਕਲਰ ਤਾਂ ਬਹੁਤ ਸੋਹਣਾ ਸਰ,
ਲਓ ਜੀ, ਸਿਲਵਰ ਚ ਆ ਗਿਆ। ਆਏ ਹਾਏ ਹਾਏ, ਆਹ ਪਾਇਆ ਹੋਇਆ ਕਲਰ ਦੇਖੋ ਕਿੰਨਾ ਸੋਹਣਾ ਲੱਗੇਗਾ। discount ਇਹਦੇ ਉੱਤੇ ਵੀ ਹੈਗਾ ਜੀ,
50% discount sir.
50% discount ਹੈ।
600-700 ਰੁਪਏ ਰੇਂਜ ਤੋਂ ਸਰ ਸਵੈਟ ਸਟਾਰਟ ਹੋ ਜਾਏਗੀ ਇਹ ਵਾਲੀ।
ਓਏ ਹੋਏ ਹੋਏ, ਨਾਲੇ 4XL ਦੇ ਵਿੱਚ,
ਹਾਂਜੀ, 4 3 4 5 ਤੋਂ ਫਿਰ ਖਾਈਏ ਜਿਹੜੀ ਆਮ ਰੂਟੀਨ ਚ ਪਾਉਣ ਵਾਲੀ ਲੋਅਰ ਹੁੰਦੀ ਹੈ ਆਪਣੀ 3 ਥ੍ਰੈਡ ਕਾਟਨ ਦੇ ਵਿੱਚ।
3 4 5 ਦੇ ਵਿੱਚ
ਪ੍ਰਾਈਸ ਬਹੁਤ ਜੈਨੂਇਨ,
discount ਇਹਦੇ ਉੱਪਰ ਵੀ ਦੇ ਰਹੇ ਹੋ ਜੀ।
discount ਸਰ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਦੇ ਰਹੇ ਸਰ, 600 ਤੋਂ ਸਟਾਰਟ ਹੈ।
600 ਤੋਂ ਸਟਾਰਟ ਹੈ ਜੀ। ਠੀਕ ਹੈ। ਮਤਲਬ ਇਹ
ਕਲਰ ਚਾਰਟ ਦੇਖੋ ਤੁਸੀਂ, ਡਿਜ਼ਾਈਨਿੰਗ ਦੇਖੋ ਸਰ ਤੁਸੀਂ,
ਡਿਜ਼ਾਈਨਿੰਗ ਆ, ਕਲਰ ਚਾਰਟ,
ਹਾਂ ਕੁਆਲਿਟੀ ਔਰ ਰੇਟ ਬਹੁਤ ਜੈਨੂਇਨ।
ਕੁਆਲਿਟੀ ਦਾ ਤਾਂ ਕਹਿੰਦੇ ਦੂਜਾ ਨਾਮ ਆ NV store, ਮਤਲਬ ਕਿ ਇਹਨਾਂ ਕੋਲੇ ਆ ਕੇ ਕੁਆਲਿਟੀ ਦੀ ਟੈਨਸ਼ਨ ਲੈਣ ਦੀ ਤਾਂ ਲੋੜ ਹੈ ਨਹੀਂ ਤੁਹਾਨੂੰ। ਤੇ ਇੱਕ ਹੋਰ ਇਹਨਾਂ ਦੀ ਚੀਜ਼ ਸਾਨੂੰ ਬਹੁਤ ਵਧੀਆ ਲੱਗਦੀ ਹੈ, ਪਹਿਲਾਂ ਕਹਿੰਦੇ ਨੇ ਵੀ ਰੇਟ ਪਤਾ ਕਰਕੇ ਆ ਜਾਓ ਸਾਡੇ ਸਟੋਰ ਤੇ, ਕਿਉਂਕਿ
ਹਾਂਜੀ, ਆਹ ਖਤਰਨਾਕ ਕਲਰ ਸਰ, ਟ੍ਰੈਂਡੀ ਕਲਰ ਅੱਜ ਕੱਲ੍ਹ।
ਓਏ ਹੋਏ ਹੋਏ, ਇਹ ਟ੍ਰੈਂਡ ਅੱਜ ਕੱਲ੍ਹ ਲੋਕ ਕਾਫੀ ਪਸੰਦ ਕਰਦੇ ਨੇ, ਇਹ ਰੀਲਾਂ ਰੂਲਾਂ ਬਣਾਉਂਦੇ ਨੇ।
ਘਰਾਨਿਆ ਫੈਬਰਿਕ ਆਇਆ ਲੋਅਰ ਦੇ ਵਿੱਚ, ਕੋਟਰਾਈਜ਼ ਦੇ ਵਿੱਚ।
ਅੱਛਾ ਜੀ, ਇਹਦੇ ਵਿੱਚ ਵੀ ਕਲਰ ਚਾਰਟ ਕਾਫੀ ਅੱਛਾ ਰੱਖੀ ਫਿਰਦੇ ਹੋ ਤੁਸੀਂ।
ਹਾਂਜੀ, ਹੋਰ ਕਲਰ ਬਹੁਤ ਹੈ ਸਰ, ਤੁਹਾਨੂੰ ਮੇਨ ਮੇਨ ਕਲਰ ਦਿਖਾ ਰਹੇ।
ਮੇਨ ਮੇਨ ਕਲਰ ਆਪਾਂ ਦੇਖ ਰਹੇ ਹਾਂ।
ਹਾਂਜੀ, ਟਰੈਕ ਸੂਟ ਦੇ ਵਿੱਚ।
ਅੱਛਾ, ਅਗਲੀ ਆਈਟਮ ਆ ਗਈ ਟਰੈਕ ਸੂਟ ਜੀ।
ਹਾਂਜੀ,
ਤੇ discount ਇਹਦੇ ਤੇ ਨਹੀਂ discount ਹੋਣਾ ਜੀ ਟਰੈਕ ਸੂਟ ਤੇ।
ਸਰ ਰੇਟ ਹੀ ਬਹੁਤ ਰੀਜ਼ਨੇਬਲ ਦੇ ਦਾਂਗੇ।
ਓਕੇ,
800 ਤੋਂ ਸਟਾਰਟ ਹੈ ਸਰ।
ਟਰੈਕ ਸੂਟ 800 ਤੋਂ ਸਟਾਰਟ ਹੈ, ਉਹ ਵੀ ਗਾਰੰਟੀ ਵਾਲਾ।
ਹਾਂਜੀ, ਗਰੰਟੀ ਵਾਲਾ, ਰੇਟ ਦੀ ਗਰੰਟੀ।
ਠੀਕ ਹੈ ਜੀ, ਰੇਟ ਦੀ ਗਾਰੰਟੀ।
ਇੱਕ ਸਰ ਆਹ ਨਵਾਂ ਫੈਬਰਿਕ ਚੱਲਿਆ, ਇਹ ਸਾਰਾ ਇੰਪੋਰਟਡ ਫੈਬਰਿਕ ਹੈ ਸਰ। ਕਲਰ ਬੜੇ ਪਿਆਰੇ ਆਏ ਆ ਇਹਦੇ।
ਓਕੇ,
ਇਹ ਮੈਂ ਤੁਹਾਨੂੰ ਸਿਰਫ ਦੋ ਤਿੰਨ ਆਰਟੀਕਲ ਦਿਖਾ ਰਿਹਾ, ਵੈਰਾਈਟੀ ਤੁਹਾਨੂੰ ਵਿਜ਼ਿਟ।
ਤਾਂ ਕਿ ਤੁਹਾਨੂੰ ਆਈਡੀਆ ਜਿਹਾ ਹੋ ਜਾਵੇ ਸਟੱਫ ਦਾ।
ਹਾਂ, ਆਹ ਕਲਰ ਚਾਰਟ ਦੇਖੋ ਕਿੰਨਾ ਅੱਛਾ ਨਾ
ਓਏ ਹੋਏ ਹੋਏ ਹੋਏ,
ਜੀ।
ਬਲੂ ਦੇ ਵਿੱਚ ਆ ਗਿਆ, ਗ੍ਰੀਨ ਦੇ ਵਿੱਚ ਆ ਗਿਆ।
ਹਾਂਜੀ, ਜੈਂਟਸ ਪਲੋਵਰ ਸਰ।
ਤਾਂ ਇਹਦਾ ਵੀ ਨਵਾਂ ਟ੍ਰੈਂਡ ਚੱਲਿਆ।
ਹਾਂਜੀ ਸਰ, ਇਹ ਧਾਗੇ ਨਵੇਂ ਆ ਗਏ ਸਰ, ਕੱਪੜੇ ਫੈਬਰਿਕ ਸਾਰੇ ਨਵੇਂ ਆ ਗਏ।
ਮਤਲਬ ਕਿ ਹਲਕਾ ਫੈਬਰਿਕ ਹੈ, ਇਹਦੇ ਵਿੱਚ ਸਰਦੀ ਬਿਲਕੁਲ ਨਹੀਂ ਲੱਗਣੀ ਤੁਹਾਨੂੰ।
ਹਾਂਜੀ, ਔਰ ਡਿਜ਼ਾਈਨਿੰਗਾਂ ਬੜੀਆਂ ਪਿਆਰੀਆਂ ਆ ਗਈਆਂ।
ਡਿਜ਼ਾਈਨਿੰਗਾਂ ਪਿਆਰੀਆਂ ਆ ਗਈਆਂ ਜਿਹੜੇ।
ਕਲਰ ਚਾਰਟ ਦੇਖੋ ਤੁਸੀਂ, ਕਾਲਰ ਦੇ ਵਿੱਚ ਹੈ ਸਰ ਇਹ ਸਾਰੀ।
ਠੀਕ ਹੈ ਜੀ, ਜਿਹੜੇ ਹਾਂਜੀ ਹਾਂ,
ਅੱਜ ਕੱਲ੍ਹ ਟ੍ਰੈਂਡ ਚੱਲ ਪਿਆ ਨਾ ਕਾਲਰ ਕਾਰਡੀਗਨ, ਹਾਂ, ਪਲੋਵਰ ਦਾ।
ਕਾਲਰ ਦਾ ਕਾਫੀ ਟ੍ਰੈਂਡ ਚੱਲ ਪਿਆ, ਮਤਲਬ ਸਿੰਗਰਾਂ ਦੇ ਜ਼ਿਆਦਾਤਰ ਆਈਟਮਾਂ ਇਸ ਤਰ੍ਹਾਂ ਦੀਆਂ ਪਾਈਆਂ ਹੁੰਦੀਆਂ ਨੇ ਜੀ।
ਆਹ ਦੇਖੋ।
ਦੇਖੋ ਜੀ, ਰੈੱਡ ਦੇ ਵਿੱਚ ਆ ਗਿਆ, ਇਹ ਵੀ ਕਾਲਰ ਵਾਲੀ ਆਈਟਮ।
ਵਾਈਟ ਦੇ ਵਿੱਚ।
ਹਾਂ, ਵਾਈਟ ਦੇ ਵਿੱਚ।
ਇੱਕ ਅੱਜ ਕੱਲ੍ਹ ਚੱਲੀ ਹੈ US polo series. ਆਹ ਦੇਖੋ, ਔਰ discount 'ਚ ਦਵਾਂਗੇ ਸਰ ਇਹ ਵੀ।
ਇਹ ਵੀ discount ਦੇ ਰਹੇ ਹੋ?
ਹਾਂਜੀ ਹਾਂਜੀ ਸਰ, ਸਟਾਕ ਸਰ ਲੇਟੈਸਟ ਆਇਆ, ਹਜੇ ਤਾਂ ਮਾਲ ਪੂਰਾ ਮਿਲਾਇਆ ਵੀ ਨਹੀਂ ਹੈਗਾ ਸਾਨੇ।
ਹਾਏ ਹਾਏ ਹਾਏ। ਓਕੇ, ਹਲੇ ਲਾਉਣ ਤੋਂ ਪਹਿਲਾਂ ਮਾਲ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ, ਇਸ ਕਰਕੇ ਕੱਲ ਨੂੰ ਪੂਰਾ ਰੇਟ ਪਾ ਦਿਓ, ਕਿਉਂਕਿ ਸਾਰੀਆਂ ਆਈਟਮਾਂ ਇੱਕ ਤੋਂ ਇੱਕ ਚੜ੍ਹਦੀਆਂ ਨੇ।
ਹਲੋ।
ਇਹ ਜ਼ਿਆਦਾਤਰ ਜਿਹੜੇ ਮੁੰਡੇ ਖੁੰਡੇ ਨੇ ਬਹੁਤ ਪਸੰਦ ਕਰਦੇ ਨੇ ਇਹ ਵਾਲੀ ਆਈਟਮਾਂ।
ਇੱਕ ਆਹ ਦੇਖੋ, ਨਵਾਂ ਫੈਬਰਿਕ ਆਇਆ।
ਇਹ ਵੀ ਇਹ ਨਵਾਂ ਫੈਬਰਿਕ ਆ ਗਿਆ।
ਕਲਰ ਚਾਰਟ ਦੇਖੋ ਕਿੰਨਾ ਸੋਹਣਾ, ਬਲੈਕ।
ਬਲੈਕ ਦੇ ਵਿੱਚ।
ਹਲੋ, ਵੈਲਵਟ ਦੇ ਵਿੱਚ।
ਇਹ ਲਾਈਨਿੰਗ ਵਾਲੇ ਪੀਸ ਆ ਗਏ ਸਾਰੇ।
ਹਾਂਜੀ ਹਾਂਜੀ ਸਰ, ਲੇਟੈਸਟ ਚੱਲ ਰਿਹਾ ਅੱਜ ਕੱਲ੍ਹ।
ਓਕੇ।
ਤਿੰਨ ਤਿੰਨ ਚਾਰ ਚਾਰ ਸ਼ੇਡ ਹੈ ਸਰ ਇਹਦੇ ਵਿੱਚ।
ਇਹਦੇ ਵਿੱਚ ਵੀ ਚਾਰ ਸ਼ੇਡ ਆ ਗਏ, ਹਾਂਜੀ ਹਾਂ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਈਏ ਸਾਨੂੰ।
ਮਤਲਬ ਤੁਹਾਡਾ ਇੱਕ ਸ਼ੇਅਰ ਤੇ ਕੁਝ ਨਹੀਂ ਲੱਗਣਾ ਤੇ ਸਾਨੂੰ ਬਹੁਤ ਹੌਸਲਾ ਮਿਲਣਾ ਉਹ ਚੀਜ਼ ਦਾ।
ਹਾਂ, ਉਹਦੇ ਨਾਲ ਤਾਂ ਸਰ ਹੌਸਲਾ ਵਧੀ ਜਾਂਦਾ ਹੈ।
ਹੌਸਲਾ ਵੱਧਦਾ। ਤੇ ਫਿਰ ਜਿਹੜੇ ਵੀਡੀਓ ਸ਼ੇਅਰ ਕਰਨਗੇ, ਸਪੋਰਟ ਦੇਣਗੇ ਤੁਹਾਨੂੰ, ਉਹਨਾਂ ਵਾਸਤੇ ਕੁਝ ਲੈ ਕੇ ਵੀ ਆਏ ਹੋ ਜਾਂ ਸੁੱਕੀਆਂ ਵੀਡੀਓ ਸ਼ੇਅਰ ਕਰਾਈ ਜਾਓਗੇ?
ਹਾਂਜੀ ਸਰ, ਹਾਂਜੀ ਸਰ, ਜਿਹੜਾ ਵੀਡੀਓ ਸ਼ੇਅਰ ਕਰੇਗਾ, ਸ਼ਾਪਿੰਗ।
ਪਹਿਲਾਂ ਸਟੱਫ ਦੇਖ ਲਓ, ਹਲੇ ਨਹੀਂ ਦੱਸਣਾ ਜੀ ਆਪਾਂ ਨੇ, ਪਹਿਲਾਂ ਸਟੱਫ ਦੇਖ ਲਓ, ਫਿਰ ਦੱਸਦੇ ਆ ਤੁਹਾਨੂੰ।
ਹਾਂਜੀ, ਆ ਦੇਖੋ ਕਲਰ ਚਾਰਟ ਕਿੰਨਾ ਪਿਆਰਾ। ਇੱਕ ਇਹਦੇ ਚ ਨਵਾਂ ਆਰਟੀਕਲ ਆਇਆ, ਆਹ ਵਾਲਾ ਕਾਲਰ ਦੇ ਵਿੱਚ ਹੈ ਸਰ।
ਓਕੇ,
ਕਲਰ ਚਾਰਟ ਦੇਖੋ ਕਿੰਨਾ ਅੱਛਾ ਹੈ ਸਰ।
ਸਾਰੇ ਕਲਰ ਦਿਖਾ ਦਿਓ। ਹਾਂਜੀ ਹਾਂ, ਰੈੱਡ ਦੇ ਵਿੱਚ ਆ ਗਿਆ, ਬਰਾਊਨ ਆ ਗਿਆ ਤੇ ਕਾਫੀ ਕਲਰ ਆ ਗਿਆ।
ਲਓ ਜੀ,
ਦੇਖੋ ਜੀ।
ਕਾਫੀ ਕਲਰ। ਸਟਾਕ ਸਰ ਤੁਹਾਨੂੰ ਦਿਖਾ ਹੀ ਚੁੱਕੇ, discount ਤੁਹਾਨੂੰ ਦੱਸ ਹੀ ਚੁੱਕੇ। ਇਸ ਤੋਂ ਇਲਾਵਾ ਜਿਹੜਾ ਕਸਟਮਰ ਵੀਡੀਓ ਸ਼ੇਅਰ ਕਰਕੇ ਆਏਗਾ, ਸ਼ਾਪਿੰਗ ਕਰੇਗਾ, ਉਹਨਾਂ ਵਾਸਤੇ ਸਪੈਸ਼ਲ ਗਿਫਟ।
ਅੱਛਾ, ਉਹਨਾਂ ਵਾਸਤੇ ਵੀ ਸਪੈਸ਼ਲ ਗਿਫਟ ਦੇਣੀ ਹੈ।
ਹਾਂਜੀ ਹਾਂਜੀ ਸਰ, ਅਜਮਲ ਦਾ ਡੀਓ ਹੈ, 399 MRP ਹੈ।
ਅੱਛਾ ਜੀ,
ਜਿਹੜਾ ਸ਼ਾਪਿੰਗ ਕਰੇਗਾ, ਉਹ ਹਰ ਵੀਡੀਓ ਸ਼ੇਅਰ ਕਰੇਗਾ, ਉਹਨੂੰ ਇੱਕ ਕਸਟਮਰ ਨੂੰ ਡੀਓ ਫ੍ਰੀ ਦੇਵਾਂਗੇ।
ਐਜ਼ ਅ ਗਿਫਟ ਤੁਹਾਨੂੰ ਇਹ ਜਿਹੜਾ ਡੀਓ ਹੈ ਇਹ ਫ੍ਰੀ ਮਿਲਣਾ ਹੈ।
ਹਾਂਜੀ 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 ਸਰ, ਸਾਰਾ ਸਟਾਕ।
ਇਹ ਸਾਰਾ ਨਵਾਂ ਮਾਲ ਇਹਨਾਂ ਨੇ ਮੰਗਾਇਆ ਹੋਇਆ,
ਹਾਂਜੀ, ਆਹ ਦੇਖੋ ਸਰ, ਸਾਰਾ ਲੇਟੈਸਟ ਪੇਟੀਆਂ ਆਈਆਂ ਨਵੀਆਂ ਗਿਫਟ ਕਰਨ ਵਾਸਤੇ।
ਇਹ ਤੁਹਾਡੇ ਵਾਸਤੇ ਨੇ। ਇਸ ਕਰਕੇ ਵੀਡੀਓ ਜਦੋਂ ਦੇਖਦੇ ਹੋ ਸ਼ੇਅਰ ਕਰ ਦਿਓ,
ਸ਼ੇਅਰ ਵੱਧ ਤੋਂ ਵੱਧ ਕਰੋ, ਕਮੈਂਟ ਅੱਛੇ ਅੱਛੇ ਦਿਓ, ਹੌਸਲਾ ਵਧੇ।
ਤੁਸੀਂ ਸਾਡਾ ਹੌਸਲਾ ਵਧਾਓ ਤੇ ਤੁਹਾਡਾ ਹੌਸਲਾ ਬਹੁਤ ਵੱਧ ਤੋਂ ਵੱਧ ਗਿਫਟਾਂ ਲੈ ਕੇ, ਮਤਲਬ ਅਗਰ ਤੁਸੀਂ ਇਸ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, 50,000 ਵਿਊ ਪੂਰੇ ਕਰਦੇ ਹੋ, ਤਾਂ ਅੱਗੇ ਜਿਹੜਾ ਲੇਡੀਜ਼ ਆਪਾਂ ਸਟੱਫ ਦਿਖਾਉਣੇ ਆ ਉਹਦੇ ਤੇ ਇਸ ਤੋਂ ਵੀ ਵਧੀਆ discount ਲੈ ਕੇ ਆਵਾਂਗੇ।
ਹਾਂ।
ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ, ਹੌਸਲਾ ਵਧਾਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਕੁਝ ਨਹੀਂ ਲੱਗਦਾ, ਨਾਲੇ ਤੁਹਾਨੂੰ ਗਿਫਟਾਂ ਵੀ ਮਿਲਣੀਆਂ ਨੇ, ਪਰ ਸਾਡਾ ਬਹੁਤ ਹੌਸਲਾ ਵੱਧਦਾ। ਅਗਰ ਤੁਸੀਂ ਵੀਡੀਓ ਦੇ 1 ਲੱਖ ਵਿਊ ਪੂਰੇ ਕਰਦੇ ਹੋ ਤਾਂ ਅਗਲੀ ਜਿਹੜੀ ਵੀਡੀਓ ਲੈ ਕੇ ਆਉਣੀ ਆਪਾਂ ਨੇ ਲੇਡੀਜ਼ ਵੀਅਰ ਦੀ, ਉਹਦੇ ਤੇ ਬਹੁਤ ਵੱਡੇ ਵੱਡੇ discount ਲੈ ਕੇ ਆਵਾਂਗੇ। ਤੁਹਾਨੂੰ ਭਰੋਸਾ ਨਹੀਂ ਹੋਣਾ ਕਿ ਜਿਹੜਾ ਮਾਲ ਹੈ ਉਹ ਤੇ ਇੰਨਾ discount ਆਪਾਂ ਦਵਾ ਦਾਂਗੇ। ਇਸ ਕਰਕੇ ਸ਼ੇਅਰ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਬਹੁਤ ਹੀ ਜਲਦ ਮਿਲਾਂਗੇ। ਧੰਨਵਾਦ ਜੀ।